ਤੇ ਪੜ੍ਹਾਈ ਦੇ ਨਾਲ ਨਾਲ ਫਿਰ ਸ਼ੌਂਕ ਇੱਧਰ ਹੀ ਆ?
ਹਾਂ, ਪੂਰਾ।
12 15 ਪੜ੍ਹ ਕੇ ਜਿੰਨੀ ਪੜ੍ਹਾਈ ਕਰਨੀ ਆ, ਇੱਥੇ ਹੀ ਕੰਮ ਕਰਨਾ ਹੈ?
ਹਾਂ। ਇੱਥੇ ਹੀ ਕਰਨਾ।
ਬਾਹਰ ਬੂਰ ਤਾਂ ਜਾਣ ਦਾ ਇਰਾਦਾ ਹੈਗਾ?
ਨਾ, ਨਾ।
ਬਹੁਤ ਵਧੀਆ, ਤੈਨੂੰ ਬਹੁਤ ਵਧਾਈਆਂ ਹੋਵੇ। ਔਰ ਕੰਪੀਟੀਸ਼ਨ ਵੀ ਤੁਸੀਂ ਜਿੱਤ ਕੇ ਗਏ ਹੋਗੇ ਤੇ ਇਹ ਚ ਫਿਰ ਤੁਸੀਂ ਆਪਣੀ ਗਾਂ ਦੇ ਫੁੱਲ ਬਣਾਇਆ ਹਨਾ?
ਵੀਰੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਹਾਂਜੀ।
ਬੜੀ ਖੁਸ਼ੀ ਹੁੰਦੀ ਹੈ ਵੀ ਆਪਾਂ 2 ਸਾਲ ਦੇ ਲੱਗੇ ਇਸ ਚੈਂਪੀਅਨਸ਼ਿਪ ਲੜਨਾ, ਆਪਾਂ 2 ਸਾਲ ਦੇ ਲੱਗੇ, ਦੋਨੇ ਸਾਲ ਲਾਸਟ ਟਾਈਮ ਵਿਨਰ ਰਹੇ, ਅੱਜ ਵੀ ਆਪਾਂ ਦੋਵਾਂ ਦੇ ਫੁੱਲ ਲਵਾਤੇ।
ਹਾਂ, ਖੀਰਿਆਂ 'ਚ ਵੀ, two teeth 'ਚ ਵੀ ਆ।
ਹਾਂ, two teeth 'ਚ ਵੀ।
ਤੇ ਹੁਣ ਇਹ ਕਿਹੜੇ ਸੀਮਨ ਦੀ ਵਹਿੜ ਆ ਇਹ?
ਇਹ ਚੈਂਪੀਅਨ ਦੀ ਹੈ ਜੀ।
ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਜਿਹੜੀ ਇੱਕ ਵੀਡੀਓ ਤੁਹਾਡੇ ਨਾਲ Kurukshetra ਪਸ਼ੂ ਮੇਲੇ 2025 ਜਨਵਰੀ ਜਿਹੜਾ ਹੋਇਆਗਾ, ਹਰਿਆਣਾ ਦੇ ਵਿੱਚ Kurukshetra ਦਾ ਮੇਲਾ ਹੋਇਆਗਾ ਜੀ DFA ਦਾ, ਉੱਥੇ ਦੋ ਦੰਦ HF ਨਸਲ ਦੀਆਂ ਵਹਿੜਾਂ ਦੇ ਬਿਊਟੀ ਕੰਪੀਟੀਸ਼ਨ ਮੁਕਾਬਲੇ ਹੋ ਰਹੇ ਆ। ਉਹਨਾਂ ਵਹਿੜਾਂ ਦੇ ਵਿੱਚੋਂ ਕਿਹੜੀਆਂ ਗਾਵਾਂ ਨੇ ਪਹਿਲਾ ਜਾਂ ਦੂਜਾ ਜਾਂ ਤੀਜਾ, ਤਕਰੀਬਨ ਇਸ ਤਰ੍ਹਾਂ ਲਗਾਤਾਰ 10 ਨੰਬਰ ਜਿਹੜੀ ਜਿੱਤਣੀ ਆ ਜਾਂ ਪਹਿਲੇ ਪੰਜ ਹੋਣਗੇ, ਉਹ ਸਾਰੇ ਨੰਬਰ ਤੁਹਾਨੂੰ ਆਪਾਂ ਸਾਰੇ ਇਸ ਵੀਡੀਓ 'ਚ ਜਾਣਕਾਰੀ ਸਾਂਝੀ ਕਰਨੀ ਹੈਗੀ। ਸੋ ਵਹਿੜਾਂ ਜਿਹੜੀਆਂ ਉਹ ਰਾਊਂਡ ਲਗਾ ਰਹੀਆਂ, ਚੱਕਰ ਲਗਾ ਰਹੀਆਂ, ਜੱਜ ਸਾਹਿਬ ਇਹਨਾਂ ਦੇ ਜਿਹੜੇ ਮਤਲਬ ਬਿਊਟੀ ਦੇ ਬਰੀਡ ਦੇ ਕਰੈਕਟਰ ਉਹ ਚੈੱਕ ਕਰ ਰਹੇ ਨੇਗੇ। ਸੋ ਜਿਵੇਂ ਜਿਵੇਂ ਗਾਵਾਂ ਜਿੱਤ ਕੇ ਇਹਨਾਂ ਦੇ ਫੁੱਲ ਵੱਜਣਗੇ, ਸੋ ਉਹ ਆਪਾਂ ਜਾਣਕਾਰੀ ਤੁਹਾਡੇ ਨਾਲ ਇਕੱਲੇ ਇਕੱਲੇ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ, ਤੇ ਜਿਹੜੇ ਜਿਹੜੇ ਭਰਾ ਜਿੱਤ ਕੇ ਜਾਣਗੇ ਉਹਨਾਂ ਭਰਾਵਾਂ ਦੇ ਨਾਂ ਤੇ ਇੱਕ ਇੱਕ ਕਮੈਂਟ ਵਧਾਈਆਂ ਜ਼ਰੂਰ ਦੇਣੇ ਕਮੈਂਟ ਕਰਕੇ। ਸੋ ਦੇਖ ਸਕਦੇ ਹੋ, ਇੱਕ ਇਹ ਵਹਿੜ ਆ ਜੀ, ਇਸ ਗਾਂ ਨੇ ਇੱਥੋਂ ਨੰਬਰ ਜਿੱਤਾ। ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿਹੜੇ ਨੰਬਰ ਤੇ, ਇਹ ਕਿੱਥੋਂ ਆਈ ਸੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਤੁਹਾਨੂੰ ਪਹਿਲਾਂ ਬਹੁਤ ਮੁਬਾਰਕਾਂ ਜੀ।
Thank you ਜੀ।
ਆਪਣੀ ਵਹਿੜ ਕਿਹੜੇ ਨੰਬਰ ਤੇ ਆਈ ਹੈ ਜੀ ਇਹ?
ये ਪੰਜਵੇਂ ਨੰਬਰ ਤੇ ਆਈ है।
ਪੰਜਵੇਂ ਨੰਬਰ ਤੇ ਹੈ। ਕਿਹੜੇ ਸੀਮਨ ਦੀ ਹੈ ਇਹ?
ये मसूरी के सीमन की है।
ਮਸੂਰੀ ਕੇ ਸੀਮਨ ਕੀ ਆ। ਆਪਾਂ ਕਿੱਥੋਂ ਆ ਗਏ?
है जी?
ਆਪਾਂ ਕਿਹੜੇ ਡਿਸਟ੍ਰਿਕਟ ਤੋਂ ਆਏ? ਪਿੰਡ ਕਿਹੜਾ?
न्यू दिल्ली।
ਹਾਂਜੀ?
न्यू दिल्ली।
ਨਿਊ ਦਿੱਲੀ, ਨਵੀਂ ਦਿੱਲੀ ਤੋਂ ਆਏ ਜੀ।
ਹਾਂਜੀ।
ਠੀਕ, ਘਰ ਚ ਕਿੰਨੇ ਕੁ ਪਸ਼ੂ ਰੱਖੇ ਆਪਣੇ ਕੋਲ ਫਾਰਮ?
7-8 एनिमल है।
ਗਾਏ ਹੈ ਸਾਰੀ?
हाँ जी।
HF ਕੀ ਹੈ?
जर्सी भी है।
ਜਰਸੀ ਵੀ ਹੈ। ਇਸ ਤੋਂ ਪਹਿਲਾਂ ਕਿ ਕਿਸੇ ਹੋਰ ਕੰਪੀਟੀਸ਼ਨ ਵਿੱਚ ਆਏ ਹੋਗੇ?
PDFA में खीरियों में चैंपियन बने थे हम।
पिछले साल?
हाँ जी, पिछले साल।
2024 में।
First prize.
अच्छा, इस बार 25 में जो होगा PDFA, फिर वहाँ जाएंगे आप?
हाँ जी, बिल्कुल।
ਠੀਕ ਆ, ਸੋ ਦੇਖ ਸਕਦੇ ਹੋ ਜੀ, ਇਹ ਸੀਗੀ ਜਿਹੜੀ ਬਾਈ ਦੀ ਪੰਜਵੇਂ ਨੰਬਰ ਤੇ ਵੱਛੀ ਹੈਗੀ, ਨਵੀਂ ਦਿੱਲੀ ਤੋਂ ਆਏ ਸੀਗੇ ਇਹ। ਤੇ ਸੀਮਨ ਤੁਹਾਨੂੰ ਦੱਸਤਾ ਬਾਈ ਨੇ, ਸੋ ਬਾਈ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇ ਦਿਓ। ਵਹਿੜ ਦੇ ਵਿੱਚ ਤੁਸੀਂ ਕੁਆਲਿਟੀ 'ਚ ਬਾਈ ਤੋਰ ਦੇ, ਬਾਈ ਤੋਰ ਕੇ ਦਿਖਾ ਦਿਓ ਵੱਛੀ ਨੂੰ।
ਚਲਾ।
ਹਾਂ, ਤੋਰ ਦਿਓ ਜੀ।
चलो चलो।
ਦੇਖੋ ਜੀ, ਮਾਰੋ ਨਿਗਾਹ ਵੱਛੀ ਦੇ ਵਿੱਚ, ਇਹੋ ਜਿਹੀ ਕੁਆਲਿਟੀ ਜਿਹੜੇ ਮੇਲੇ 'ਚ ਜਿੱਤ ਕੇ ਜਾਂਦੀਆਂ ਨੇ। ਸੋ ਜੇਕਰ ਤੁਹਾਡੇ ਵੀ ਹਜੇ ਘਰ 'ਚ ਮੇਲਾ ਜ਼ਰੂਰ ਲੈ ਕੇ ਆਉਣਾ।
भाई, सीधे ले जा, सही।
ਸੋ ਠੀਕ ਆ ਬਾਈ ਜੀ, ਧੰਨਵਾਦ ਸਮਾਂ ਦੇਣ ਵਾਸਤੇ, ਬਹੁਤ ਬਹੁਤ।
Thank you जी।
ਲਓ ਜੀ, ਤੇ ਇੱਕ ਇਹ ਵਹਿੜ ਆ, ਛੋਟਾ ਵੀਰ ਆਪਣਾ ਲੈ ਕੇ ਆਇਆ ਇੱਥੇ ਵਹਿੜ, ਇਹਦੀ ਵਹਿੜ ਵੀ ਨੰਬਰ ਚਾਹੀਏ, ਪੁੱਛਦੇ ਬਾਈ ਨੂੰ ਵੀ ਕਿਹੜੇ ਨੰਬਰ ਤੇ ਆ। ਛੋਟੇ ਵੀਰ, ਕੀ ਹਾਲ ਚਾਲ ਆ?
ਵਧੀਆ ਜੀ।
ਪਹਿਲਾਂ ਤੁਹਾਨੂੰ ਬਹੁਤ ਮੁਬਾਰਕਾਂ।
ਠੀਕ ਹੈ ਜੀ।
ਤੇ ਐਂ ਦੱਸ, ਕਿਹੜੀ ਕਲਾਸ ਚ ਪੜ੍ਹਦਾ ਹੈ?
8th ਜੀ।
8ਵੀਂ ਕਲਾਸ ਚ ਪੜ੍ਹਦਾ ਹੈ?
ਹਾਂਜੀ।
ਤੇ ਫਿਰ ਪਸ਼ੂਆਂ ਦਾ ਸ਼ੌਂਕ ਪੂਰਾ ਹੈ?
ਹਾਂ।
ਤੇ ਇਹ ਆਪਣੀ ਵਹਿੜ ਕਿਹੜੇ ਨੰਬਰ ਤੇ ਆਈ ਆਪਣਾ ਇਹ?
ਇਹ ਛੇਵੇਂ ਤੇ ਆ ਜੀ।
ਇਹ ਛੇਵੇਂ ਤੇ ਹੈ। ਕਿਹੜੇ ਸੀਮਨ ਦੀ ਹੈ ਪਤਾ ਹੈ?
ABS striker ਦੀ।
ABS striker ਦੀ ਹੈਗੀ।
ਹਾਂਜੀ।
ਛੇਵੇਂ ਨੰਬਰ ਤੇ ਆਈ ਹੈਗੀ।
ਹਾਂਜੀ।
ਘਰ ਚ ਕਿੰਨੇ ਕੁ ਪਸ਼ੂ ਰੱਖੇ ਆਪਣੇ?
40-42 ਪਸ਼ੂ ਹੈ ਜੀ ਸਾਰੇ।
40-42 ਗਾਵਾਂ ਦੇ ਰੱਖੇ ਹੋਏ ਹੈਗੇ।
ਹਾਂਜੀ।
ਜਰਸੀ HF mix ਨੇਗੇ।
ਹਾਂ।
ਤੇ ਮੇਲਿਆਂ 'ਚ ਕਿੰਨੇ ਕੁ ਸਮੇਂ ਤੋਂ ਆਉਂਦੇ ਹੋਗੇ ਮੇਲਿਆਂ 'ਚ?
ਹਾਂਜੀ।
ਮੇਲਿਆਂ 'ਚ ਕਦੋਂ ਕੁ ਆਉਣ ਲੱਗੇ ਹੋਗੇ ਮੇਲਿਆਂ 'ਚ?
ਮੇਲੇ 'ਚ ਹੋ ਗਏ ਸਾਨੂੰ 3-4 ਸਾਲ ਲੜਦੇ ਨੂੰ।
3-4 ਸਾਲ ਲੜਦੇ ਹੋ।
ਹਾਂਜੀ।
ਫਿਰ ਇੱਕ ਵਾਰ ਕੋਈ ਨਾ ਕੋਈ ਜਿੱਤ ਕੇ ਜਾਂਦਾ ਹੋਣਾ।
ਹਾਂਜੀ, ਹਾਂਜੀ।
ਇਸ ਮੇਲੇ 'ਚ ਕਿੰਨੇ ਪਸ਼ੂ ਆਏ ਆਪਣੇ ਇਸ ਮੇਲੇ 'ਚ?
ਇਸ ਵਾਰ ਜੀ ਜਰਸੀ 'ਚ ਆਏ ਹੈ।
ਹਾਂਜੀ।
ਫਿਫਥ 'ਚ ਆਈ ਹੈ।
HF ਦਾ ਖੀਰੀਆਂ ਦਾ ਹੀ, ਉਹ ਚੇੜਥ ਹੈ।
ਹਾਂ, ਉਹ ਅੱਠਵਾਂ ਗਾ, ਜਿਹੜੀ ਕੁਛ ਨਾ ਕੁਛ ਨੰਬਰ ਆ ਰਿਹਾ ਹੈਗਾ।
ਹਾਂ, ਇਹਦੇ ਛੇਵਾਂ ਆ ਗਿਆ। ਹਾਂ, ਆ ਰਿਹਾ।
ਠੀਕ ਆ, ਤੇ ਪੜ੍ਹਾਈ ਦੇ ਨਾਲ ਨਾਲ ਫਿਰ ਸ਼ੌਂਕ ਇੱਧਰ ਹੀ ਆ।
ਹਾਂ, ਪੂਰਾ।
12 15 ਪੜ੍ਹ ਕੇ ਜਿੰਨੀ ਪੜ੍ਹਾਈ ਕਰਨੀ ਆ ਇੱਥੇ ਹੀ ਕੰਮ ਕਰਨਾ ਹੈ, ਬਾਹਰ ਬੂਰ ਤੋਂ ਜਾਣ ਦਾ ਇਰਾਦਾ ਹੈਗਾ।
ਹਾਂ, ਇੱਥੇ ਹੀ ਕਰਨਾ। ਨਾ ਨਾ।
ਬਹੁਤ ਵਧੀਆ, ਤੈਨੂੰ ਬਹੁਤ ਵਧਾਈਆਂ ਹੋਵੇ। ਇੱਕ ਵਾਰੀ ਵੈੜ ਨੂੰ ਤੋਰ ਕੇ ਦਿਖਾ ਦੇ ਫਿਰ।
ਹਾਂਜੀ,
ਇਹ ABS ਸਟ੍ਰਾਈਕਰ ਦੀ ਵੈੜ ਆ ਜੀ, ਜਿਹੜੀ ਛੋਟੇ ਵੀਰ ਦੀ ਇਹ ਜਿੱਤ ਕੇ ਆਈ ਹੈਗੀ।
ਆਇਆ ਜੇ।
ਛੋਟੇ ਵੀਰ, ਕਿਹੜੇ ਪਿੰਡ ਤੋਂ ਆਏ ਆਪਾਂ?
ਗੁੰਮਥਲੇ ਤੋਂ ਹੀ, ਗੁੰਮਥਲਾ ਗੜੂ।
ਕਿੱਥੋਂ? ਗੁੰਮਥਲਾ ਗੜੂ, ਉੱਥੋਂ ਆਇਆ ਵੀਰ, ਇਹਦੀ ਵੈੜ ਜਿੱਤੀ ਆ ਦੋਸਤੋ। ਠੀਕ ਆ ਬਾਈ, ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਠੀਕ ਹੈ।
ਤੇ ਲਾਸਟ ਦੇ ਵਿੱਚ ਜਿਹੜਾ ਫਾਈਨਲ ਪਹਿਲੇ 4 ਨੰਬਰ ਨੇਗੇ, ਉਹ ਗਾਵਾਂ ਇਸ ਤਰ੍ਹਾਂ ਕੰਟੀਨਿਊ ਲਾਈਨ ਦੇ ਵਿੱਚ ਆਪਾਂ ਲਾਈਨ ਅਪ ਕੀਤੀਆਂ ਹੋਈਆਂ ਨੇ। ਤੇ ਹੁਣ ਜੱਜ ਸਾਹਿਬ ਲਾਸਟ ਦੇ ਵਿੱਚ ਤੁਹਾਨੂੰ ਜਿਹੜਾ ਇਹ ਮੰਨ ਕੇ ਚੱਲੋ ਵੀ ਫਾਈਨਲ ਕਰਨਗੇ ਵੀ ਪਹਿਲਾ, ਦੂਜਾ ਨੰਬਰ ਤੇ ਤੀਜਾ, ਚੌਥਾ number ਕਿਹੜਾ ਹੈਗਾ।
Our champion of the older heifers here today on this show, this beautiful, well-balanced congratulations.
ਜੱਜ ਸਾਹਿਬਾਨ ਦੇਖ ਸਕਦੇ ਹੋ ਪੂਰੇ decision ਕਰ ਰਹੇ ਨੇਗੇ। ਤੇ ਚੱਕੋ ਜੀ ਪਹਿਲਾ ਨੰਬਰ, ਲਓ ਜੀ ਪਹਿਲਾ ਨੰਬਰ ਲੱਗ ਗਿਆ ਜੀ ਵੈੜ ਦਾ।
Reserve champion, I walk to the other side. This beautiful long, strong heifer, congratulations.
ਲਓ ਜੀ ਸੁਣੀ ਚੱਲਿਓ, ਨਾਲ ਦੀ ਨਾਲ video share ਕਰ ਦਿਓ। ਚੱਕੋ ਜੀ Third ਆ ਗਈ ਜੀ ਕਾਲੀ ਵੱਛੀ, second ਆ ਗਈ ਔਰ fourth ਆ ਗਈ ਬਾਈ ਗੁਰਵਿੰਦਰ ਬਠਿੰਡੇ ਵਾਲੇ ਦੀ।
The honorable mention is this powerhouse on the third place. And on the beautiful fourth place, this white dairy cow.
ਚੱਕੋ ਜੀ ਪਹਿਲੇ ਚਾਰਾਂ ਵੱਛੀਆਂ ਦਾ ਡਿਕਲੇਅਰ ਹੋ ਚੁੱਕਿਆ ਹੈਗਾ।
Congratulations. Our champion
ਸੋ ਆਪਾਂ ਹੁਣ ਕੱਲੇ ਕੱਲੇ ਬਾਈ ਨਾਲ ਆਪਾਂ ਗੱਲਬਾਤ ਵੀ ਨਾਲ ਕਰਾਵਾ ਵੀ ਕਿਹੜੀ ਸੀਮਨ ਦੀ ਕਿਹੜੀ ਵੱਛੀ ਹੈਗੀ।
when you look at the
ਸੋ ਇਹ ਵੈੜ ਆ ਜਿਹੜੀ ਇਹ ਪਹਿਲੇ ਨੰਬਰ ਦਾ ਹੀ ਆ, ਇੱਥੋਂ champion ਬਣੀਆਂ ਦੋ ਅੰਦ ਵੈੜਾਂ ਦੇ ਵਿੱਚੋਂ।
balance, he has that beautiful chest, that beautiful
ਠੀਕ ਆ, ਸੋ ਸ਼ੇਅਰ ਜਰੂਰ ਕਰ ਦਿਓ ਬਾਈਆਂ ਨੂੰ, ਕਮੈਂਟਾਂ 'ਚ ਵਧਾਈਆਂ ਜਰੂਰ ਦੇਣਾ ਤੁਸੀਂ ਨਾਲ ਦੀ ਨਾਲ। ਆਹ ਵੈੜ ਲੱਗੀ ਆ ਤੀਜੇ ਨੰਬਰ ਤੇ, ਇਹ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਹੈਗੇ ਨਾ ਵੀ ਕਿਹੜੇ ਪਿੰਡੋਂ ਆਇਆ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਵਧੀਆ ਜੀ ਵਧੀਆ।
ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਵਧਾਈਆਂ ਤੁਹਾਨੂੰ। ਕਿਹੜੇ ਪਿੰਡ ਤੋਂ ਆ ਗਏ?
ਸਹੇੜੀ ਪਿੰਡ ਆ ਜੀ ਆਪਣਾ, ਰੋਪੜ ਡਿਸਟ੍ਰਿਕਟ।
ਅੱਛਾ, ਤੇ ਆਪਣੀ ਵੈੜ ਤੀਜੇ ਨੰਬਰ ਤੇ ਆਈ ਆ ਇਹ।
ਤੀਜੇ ਦਾ ਜੀ
ਤੇ ਇਸ ਮੁਕਾਬਲੇ 'ਚ ਕੋਈ ਹੋਰ ਪਸ਼ੂ ਪਾਇਆ ਸੀ ਆਪਾਂ?
ਪਾਇਆ ਸੀ ਜੀ।
ਉਹ ਕਿਹੜੀ ਸੀ ਵੈੜ ਆਪਣੀ?
ਉਹ ਆਪਣਾ 7ਵੇਂ ਨੰਬਰ ਤੇ ਇਸ।
ਖੀਰਿਆਂ ਦੇ ਵਿੱਚੋਂ ਇਹ ਦੋ ਦੰਦ ਚ ਪਾਈ ਸੀ ਆਪਾਂ ਨੂੰ, ਤੀਜਾ ਨੰਬਰ ਹੈ।
ਹਾਂਜੀ ਹਾਂ, ਹਾਂਜੀ, ਇੱਕ ਆਪਣਾ ਤੀਜਾ, ਇੱਕ ਸੱਤਵਾਂ।
ਇੱਕ ਸੱਤਵਾਂ, ਉਹ ਵੈੜ ਚੱਲੀ ਬਾਹਰ ਆਪਣੀ।
ਹਾਂਜੀ, ਉਹ ਬੈਠ ਚਲੇ ਗਏ। ਹਾਂ,
ਠੀਕ ਆ, ਠੀਕ ਆ। ਤੇ ਜੇ ਆਪਾਂ ਗੱਲ ਕਰੀਏ ਸੀਮਨ ਦੀ, ਕਿਹੜੇ ਸੀਮਨ ਦੀ ਹੈ?
ਇਹ ਡੈਨਮਾਰਕ ਦੀ ਹੈ, ਡੈਨਮਾਰਕ ਦੀ।
ਹਾਂਜੀ, ਡੈਨਮਾਰਕ ਦੀ। ਡੈਨਮਾਰਕ ਦੇ ਸੀਮਨ ਦੀ ਆ ਗਈ, ਤੀਜਾ ਨੰਬਰ ਹੈਗਾ। ਘਰ 'ਚ ਕਿੰਨੇ ਕੁ ਪਸ਼ੂ ਰੱਖੇ ਆਪਣੇ ਕੋਲੇ?
60 ਜਾਨਵਰਾਂ, HF ਤੇ ਜਰਸੀ ਗਾਵਾਂ ਦਾ ਜੀ।
60 ਜਾਨਵਰ, HF jersey mix ਆਪਣਾ, ਗਾਵਾਂ ਦਾ ਕੰਮ ਹੀ ਹੈਗਾ। ਤੇ ਮੇਲਾ 'ਚ ਕਿੰਨੇ ਕੁ ਟਾਈਮ ਤੋਂ ਆ ਰਹੇ ਹੋਗੇ?
ਮੇਲੇ 'ਚ ਉਹ ਤਕਰੀਬਨ 2010 ਤੋਂ।
ਜਾਣੀ ਕਿ 14-15 ਸਾਲ ਹੋ ਗਏ।
ਹਾਂਜੀ ਹਾਂ।
ਠੀਕ ਆ, ਠੀਕ ਆ। ਉਹ ਨਵੇਂ ਭਰਾਵਾਂ ਨੂੰ ਕੁਛ ਸੁਨੇਹਾ?
ਨਵੇਂ ਭਰਾਵਾਂ ਨੂੰ ਇਹੀ ਸੁਨੇਹਾ ਜੀ ਵੀ ਕੰਮ ਵਧੀਆ, ਜੰਗ ਬੰਦੇ ਜਿਹੜੇ ਬਾਹਰ ਵਧੀਆ ਕੰਮ ਕਰਨ, ਇਹ ਪੈਣ ਇੱਧਰ, ਇਹਨਾਂ ਕੋਲ ਹੈਗੀਆਂ ਜਾਨਵਰ ਰੱਖਣ।
ਜੀ। ਠੀਕ ਆ, ਸੋ ਧੰਨਵਾਦ ਵੀਰੇ।
We would re-elect, but it takes nothing away from this beautiful reserve champion.
so ਦਰਸ਼ਨ ਕਰ ਸਕਦੇ ਹੋ 3 number ਵੈੜ ਦੀ Denmark ਦੇ ਸੀਮਨ ਦੱਸਿਆ ਬਾਈ ਨੇ।
Appreciate the length and strength, the hardness in the top.
ਤੇ ਬਾਈ 2010 ਤੋਂ ਤਕਰੀਬਨ ਜਿਹੜਾ ਸੀਮਨ ਦੇ ਵਿੱਚ ਇੱਥੇ ਮਤਲਬ ਫਾਰਮ ਦੇ ਵਿੱਚ ਕੰਮ ਕਰ ਰਿਹਾ ਹੈਗਾ, ਤਕਰੀਬਨ 15 ਸਾਲ ਹੋ ਗਏ ਤੇ ਵਧੀਆ ਮੇਲੇ ਜਿੱਤ ਰਹੇ ਹੈਗੇ ਨਾ।
Beautiful, beautiful capacity in the midsection. And that's the reason why she our beautiful, beautiful reserve champion.
ਤੇ ਲਓ ਜੀ ਕਰੋ ਪਹਿਲੇ ਨੰਬਰ ਵਾਲੀ ਵੈੜ ਦਰਸ਼ਨ, ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ। ਧੰਨਵਾਦ, ਧੰਨਵਾਦ, thank you.
ਤੇ ਕਿਹੜੇ ਪਿੰਡ ਤੋਂ ਆ ਗਏ ਆਪਾਂ?
ਹਾਂਜੀ, ਕੁਛ ਭਰਾ ਜੀ ਕਰਨਾਲ ਦੇ।
ਕਰਨਾਲ ਤੋਂ, ਹਰਿਆਣੇ ਤੋਂ ਹੀ ਆ ਗਏ।
ਕਰਨਾਲ ਤੋਂ। ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਪਸ਼ੂ ਰੱਖੇ ਘਰ ਚ ਆਪਣੇ ਕੋਲੇ?
ਪਸ਼ੂ ਹੈ ਜੀ 35 36 ਆਪਣੇ ਕੋਲ।
35 ਦੀ HF ਸਾਰੀ,
ਹਾਂਜੀ, ਇਹ ਗਾय दूध, हाँ, HF है सारी।
HF ਸਾਰੀ।
ਜੀ ਜੀ।
ਲਓ ਔਰ ਜੇ ਮੇਲਿਆਂ ਵਿੱਚ ਕਿੰਨੇ ਸਮੇਂ ਤੋਂ ਆ ਰਹੇ ਹੋਗੇ?
ਹੋ ਗਏ ਜੀ 4-5 ਸਾਲ।
4-5 ਸਾਲ।
ਹਾਂ।
ਇਸ ਮੇਲੇ ਤੇ ਇਹ ਪਹਿਲੀ ਵਾਰੀ ਇੱਕ ਹੋਰ ਵੀ ਪਸ਼ੂ ਪਾਇਆ ਆਪਾਂ?
ਨਹੀਂ, ਆਪਾਂ ਥਰਡ ਸੀ ਹੁਣ ਮਿਲਕ ਟੀਥ ਸੇ ਇੱਕ।
ਅੱਛਾ, ਜਿਹੜੀ ਖੀਰਿਆ ਬੈੜਾ ਜੋ ਤੀਜੇ ਨੰਬਰ ਤੇ ਸੀਗੀ, ਤੀਜੇ ਨੰਬਰ ਤੇ ਸੀਗੀ।
ਖੀਰੀਆ ਚ ਬੈੜਾ ਥਰਡ ਸੀ। ਹਾਂਜੀ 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 ਹਾਂਜੀ।
ਤੇ ਇਹ ਕਿਹੜੇ ਸੀਮਨ ਦੀ ਬੈੜ ਹੈਗੀ?
Hello.
ਆਪ 5053 ਦੀ ਹੈ ਜੀ।
136 ਨੰਬਰ, ਇਹਨਾਂ ਨੂੰ
50053 ਦੀ,
53 ਦੀ, ਹਾਂ।
ਕੰਸੋਲੇਸ਼ਨ ਦਿੱਤਾ
5353।
ਹਾਂਜੀ,
ਕਿਹੜਾ ਹੈ, ਕਿਹੜੀ ਕੰਪਨੀ ਦਾ ਇਹ?
ਜਾਂਦਾ ਜੀ।
ਆ ਇਹਦਾ NDDB ਦਾ ਹੈ।
And you have on our third place this beautiful
NDD the 50053।
53।
ਠੀਕ ਆ।
black heifer here in front of us.
ਤੇ ਹੁਣ ਇਹ ਗੱਭਣ ਵੀ ਆ ਇਹ?
ਹਾਂਜੀ ਹਾਂਜੀ, ਮਹੀਨਾ ਰਹਿੰਦਾ ਸੂਣ ਦਾ।
The beautiful powerhouse.
ਕਿਹੜੇ ਤੋਂ?
It's a heifer with a lot of capacity.
ਡੇਢ ਮਹੀਨਾ, ਡੇਢ ਮਹੀਨਾ ਸੂਣ the, 45 ਦਿਨ
ਠੀਕ ਆ, ਠੀਕ ਆ।
That is something we
ਇੱਕ ਤੋਰ ਕੇ ਦਿਖਾ ਦਈਏ ਬੈੜ ਆਪਾਂ?
ਜੀ।
ਲਓ ਤੋਰ ਕੇ ਦਿਖਾ ਦਈਏ ਜੀ।
appreciate, especially when you look at the front end, the way she uses the front legs, the way she has the chest width, that power in the frame, the beautiful midsection, and especially she stands above the cow on the fourth place because she has the better set of feet and legs, and that's the reason why she stands over the cow on the fourth place.
ਇਹ ਬੈੜ ਨੇ ਜਿੱਤਿਆ ਤੋਂ ਪਹਿਲਾ number 50053 NDDB the ਸੀਮਨ ਹੈ ਹਰਿਆਣੇ ਕਾ। ਸੋ ਦੇਖ ਸਕਦੇ ਜੀ ਬੈੜ ਦੀ quality, ਦੋ ਅੰਦ ਵੱਛੀਆਂ ਵਿੱਚੋਂ ਇਸ ਨੇ ਜਿੱਤਿਆ ਇੱਥੋਂ ਪਹਿਲਾ number. quality check ਕਰ ਲਓ ਬੈੜ ਦੀ, ਬਹੁਤ ਹੀ ਜ਼ਿਆਦਾ ਜਿਹੜੀ ਸੋਹਣੀ ਖੂਬਸੂਰਤ ਹੈ। ਤੇ ਲਓ ਜੀ ਕਰੋ Darshan. so ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦਿਓ।
Congratulations. ਨੰਬਰ 117 ਤੀਜੇ ਨੰਬਰ ਤੇ
ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ
Thank ਠੀਕ ਹੈ
ਰਹੀ ਹੈ ਜੀ।
ਜੀ, ਤੁਹਾਨੂੰ ਮੁਬਾਰਕਾਂ ਜੀ ਤੁਹਾਨੂੰ।
ਸਰ, thank you thank.
ਸੋ ਆਹ ਬੈੜ ਆਈ ਕਿਸਾਨ ਭਰਾਓ ਦੂਜੇ ਨੰਬਰ ਤੇ, ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ। ਜੀ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ, ਚੜ੍ਹਦੀ ਕਲਾ ਵੀਰੇ। ਤੁਹਾਨੂੰ ਮੁਬਾਰਕਾਂ ਵੀਰੇ।
ਤੇ ਕਿਹੜੇ ਪਿੰਡ ਤੋਂ ਆ ਗਏ ਆਪਾਂ ਇਹ?
ਅਸੀਂ ਮਾਂਗਣੇ ਤੋਂ ਜੀ, ਪੇਵਾ, ਹਰਿਆਣੇ 'ਚ, ਡਿਸਟ੍ਰਿਕਟ ਕੁਰੂਕਸ਼ੇਤਰ।
ਇਹ ਹਰਿਆਣੇ 'ਚ ਹੀ ਆ ਗਿਆ। ਠੀਕ ਆ, ਦੂਜਾ ਨੰਬਰ ਜਿੱਤਿਆ ਗਿਆ।
ਦੂਜਾ ਨੰਬਰ ਜੀ।
ਤੇ ਜੇ ਆਪਾਂ ਗੱਲ ਕਰੀਏ ਕਿਹੜੇ ਸੀਮਨ ਦੀ ਬੈੜ ਆ ਗਈ?
ਇਹ ਟ੍ਰਾਈਮਪ ABS ਦੀ।
ਟ੍ਰਾਈਮ ਅਪ ABS ਦੀ।
ABS, ਹਾਂਜੀ ਹਾਂਜੀ।
ਤੇ ਘਰ 'ਚ ਕਿੰਨੇ ਕੁ ਪਸ਼ੂ ਰੱਖੇ ਹੋਏ ਨੇ ਆਪਾਂ?
ਘਰ ਮੇਰੇ ਕੋਲ ਹੈ ਜੀ 60 ਪਸ਼ੂ।
HF ਹੈ,
HF ਹੈ, ਜਰਸੀ ਦੋਨੋਂ ਹੀ।
HF jersey, ਯਾਨੀ ਗਾਵਾਂ ਦਾ ਕੰਮ ਹੀ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਮੇਲਿਆਂ 'ਚ ਕਿੰਨੇ ਟਾਈਮ ਤੋਂ ਭਾਗ ਲੈ ਰਹੇ ਹੋਗੇ?
ਮੇਲੇ ਤੋਂ ਪਹਿਲੀ ਵਾਰੀ ਲਿਆ ਪਾਰ ਕੀ।
ਅੱਛਾ, ਪਹਿਲੀ ਵਾਰੀ। ਤੇ ਪਹਿਲੀ ਵਾਰੀ ਦੂਜਾ ਨੰਬਰ ਹੈ, ਖੁਸ਼ੀ ਹੈ ਫਿਰ ਤਾਂ ਪੂਰੀ ਹੈ ਨਾ।
ਹਾਂਜੀ ਹਾਂਜੀ। ਦੂਜਾ ਨੰਬਰ ਲਿਆ ਜੀ। ਹਾਂਜੀ ਹਾਂਜੀ, ਬਹੁਤ
ਇਸ ਮੇਲੇ 'ਚ ਕੋਈ ਹੋਰ ਤਾਂ ਨਹੀਂ ਕੋਈ ਪਸ਼ੂ ਪਾਇਆ ਆਪਾਂ?
138 ਨੰਬਰ।
ਨਹੀਂ, ਹੋਰ ਮਿਲਕਿੰਗ ਪਾਏ ਤੋਂ ਅਪਸੈਟ ਜੀ ਹੋ ਗਈਆਂ, ਫਿਰ ਇਸ ਕਰਕੇ ਲੈ ਗਏ ਇੱਥੇ ਪਹਿਲੇ ਆਏ।
ਅੱਛਾ, ਜਾਨੀ ਇਹ ਇਕੱਲੂ ਹੀ ਹੁਣ ਜਾਨੀ। ਤੇ ਹੁਣ ਕਿੰਨੇ ਟਾਈਮ ਦੀ ਗੱਭਣ ਹੈ ਆਪਣੀ
ਹਾਂਜੀ ਹਾਂਜੀ। ਇਹ ਬਸ ਤਿਆਰ ਹੀ ਹੈ ਜੀ 15 ਦਿਨਾਂ ਤੱਕ।
ਸੂਣ ਦੀ?
ਹਾਂਜੀ।
ਕਿਹੜੇ ਸੀਮਨ ਤੋਂ ਗੱਭਣ ਕਰਤੀ ਹੁਣ ਆਪਾਂ ਅੱਗੇ ਇਹ?
ਇਹ 40 4 26 ਤੋਂ।
40426 ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕਦੇ ਤੋਰ ਕੇ ਗੇੜਾ ਕੱਢਦੀ ਬੈੜ ਆਪਾਂ। ਲਓ ਦੇਖ ਲਓ, ਦੂਜੇ ਨੰਬਰ ਵਾਲੀ ਬੈੜ ਆ ਇਹ। ਤੇ ਤੁਹਾਨੂੰ ਜਿਹੜਾ ਰਿਕਾਰਡ ਸੀ ਸੀਮਨ ਉਹ ਵੀ ਦੱਸਤਾ। ਤੇ ਤਕਰੀਬਨ 15-20 ਦਿਨਾਂ ਜਿਹੜੀ ਸੂਣ ਦੀ ਇਹ ਤਿਆਰੀ ਹੈ ਬੈੜ ਦੀ।
ਤਰੀਕ ਨਾ
ਬਾਕੀ 2 ਸਾਲ ਦੀ ਉਮਰ ਆ, ਹਾਈਟ ਲੈਂਥ ਸਟਰਕਚਰ ਬੈੜ ਆ, ਤੁਸੀਂ ਚੈੱਕ ਕਰ ਸਕਦੇ ਹੋ ਇੱਥੋਂ।
ਮਾਸਟਰ ਜੀ ਉਹ ਥੱਲੇ ਆਇਓ।
ਤੇ ਇਸ ਵੈੜ ਨੇ ਜਿੱਤਿਆਗਾ ਜਿਹੜਾ ਦੂਜਾ ਨੰਬਰ ਇੱਥੋਂ।
ਦੇਖੋ।
ਸੋ ਇੱਥੋਂ ਵੈੜ ਦੀ ਜਿਹੜੀ ਲੰਬਾਈ ਉਹ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਆ।
ਹਾਂਜੀ।
ਬਹੁਤ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ, ਲਾਸਟ ਦੇ ਵਿੱਚ ਤੁਸੀਂ ਆਹ ਵੈੜ ਦੀ ਨਗਰ ਮਾਜਰੋ, ਬੇਸ਼ੱਕ ਨੰਬਰ ਜਿਹੜਾ ਮਰਜ਼ੀ ਆ, ਪਰ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਵੈੜ, ਕਿਉਂਕਿ ਜਿਹੜਾ ਰੰਗ ਚਿੱਟਾ ਗਾ, ਬਹੁਤ ਸੋਹਣਾ ਪਿਆਰਾ ਕਲਰ ਹੈਗਾ ਇਸਦਾ। ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਵਧੀਆ।
ਵਧੀਆ ਜੀ ਵਧੀਆ।
ਤੇ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਪਿਛਲੇ ਉਹ ਕੰਪੀਟੀਸ਼ਨ ਵੀ ਤੁਸੀਂ ਜਿੱਤ ਕੇ ਗਏ ਹੋਗੇ ਤੇ ਇਹ 'ਚ ਫਿਰ ਤੁਸੀਂ ਆਪਣੀ ਗਾਂ ਦੇ ਫੁੱਲ ਬਣਾਇਆ ਹਨਾ?
ਮੁਬਾਰਕਾਂ ਬਾਈ ਜੀ ਤੁਹਾਨੂੰ ਵੀ। ਵੀਰੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬੜੀ ਖੁਸ਼ੀ ਹੁੰਦੀ ਹੈ ਵੀ ਆਪਾਂ 2 ਸਾਲ ਦੇ ਲੱਗੇ ਇਸ ਚੈਂਪੀਅਨਸ਼ਿਪ ਲੜਨਾ, ਆਪਾਂ 2 ਸਾਲ ਦੇ ਲੱਗੇ, ਦੋਨੇ ਸਾਲ ਲਾਸਟ ਟਾਈਮ ਵਿਨਰ ਰਹੇ, ਅੱਜ ਵੀ ਆਪਾਂ ਦੋਵਾਂ ਦੇ ਫੁੱਲ ਲਵਾਤੇ।
ਹਾਂਜੀ ਹਾਂਜੀ। ਹਾਂ, ਖੀਰਿਆਂ 'ਚ ਵੀ two teeth 'ਚ ਵੀ ਆ।
ਹਾਂ, two teeth ਵੀ।
ਤੇ ਹੁਣ ਇਹ ਕਿਹੜੇ ਸੀਮਨ ਦੀ ਵੈੜ ਆ ਇਹ?
ਇਹ ਚੈਂਪੀਅਨ ਦੀ ਹੈ ਜੀ, ABS ਦੇ ਚੈਂਪੀਅਨ ਦੀ ਹੈ।
ਹਾਂਜੀ, ABS ਦੇ ਚੈਂਪੀਅਨ ਦੀ। ਇਹਦੀ ਉਮਰ ਕਿੰਨੀ ਆ ਇਸ ਟਾਈਮ?
ਇਹਦੀ ਉਮਰ ਜੀ ਇਸ ਟਾਈਮ 23 ਮੰਥ ਹੈ ਜੀ।
23 ਮਾਥਾ। ਗੱਭਣ ਵੀ ਕੀਤੀ ਹੋਈ ਹੈ ਨਾ ਭਾਈ?
ਹਾਂ, ਗੱਭਣ ਆ, 5 ਮਹੀਨੇ ਪ੍ਰੈਗਨੈਂਟ ਹੈ ਜੀ।
ਕਿਹੜੇ ਸੀਮਨ ਤੋਂ ਗੱਭਣ ਅੱਗੇ ਇਹ?
ਇਹ ਹਨੀ ਬੀ ਤੋਂ ਪ੍ਰੈਗਨੈਂਟ ਹੈ ਜੀ।
ਹਨੀ ਹਨੀ ਬੀ ਤੋਂ।
ਹਨੀ ਬੀ ਤੋਂ ਜੀ। ਹਾਂਜੀ ਹਾਂਜੀ ਹਾਂਜੀ।
ਉਹ ਤੋਂ ਇਹ ਗੱਭਣ ਆ ਗਈ, ਦੇਖ ਸਕਦੇ ਹੋਗੇ। ਤੇ ਘਰ 'ਚ ਕਿੰਨੇ ਕੁ ਪਸ਼ੂ ਆਪਣੇ ਕੋਲ ਜਿਹੜੇ ਮਤਲਬ ਇਸ ਵਾਸਤੇ ਰੱਖੇ ਬਰੀਡਿੰਗ ਵਾਸਤੇ?
ਬਰੀਡਿੰਗ ਵਾਸਤੇ 70 ਤੋਂ ਪਲੱਸ ਹੈਗੇ ਵੀਰੇ। ਤੇ ਹਾਂਜੀ ਹਾਂਜੀ ਹਾਂਜੀ।
70 ਤੋਂ ਪਲੱਸ।
ਹੌਲੀ ਹੌਲੀ ਪਹਿਲਾਂ ਕ੍ਰਾਸਿੰਗ ਤੋਂ ਕੰਮ ਸਟਾਰਟ ਕੀਤਾ ਸੀ, ਪਰ ਅੱਜ ਹੌਲੀ ਹੌਲੀ ਮੇਲੇ ਦੇਖਦੇ ਰਹੇ ਇੰਟਰਸਟ ਹੋ ਗਿਆ ਬਰੀਡਿੰਗ ਦਾ, ਫਿਰ ਬਰੀਡਿੰਗ ਤੇ ਲੈ ਗਏ ਉਹਨੂੰ ਜੀ।
ਠੀਕ ਆ, ਠੀਕ ਆ। ਤੇ ਇੱਕ ਮੈਨੂੰ ਤੁਹਾਡੇ ਤੇ ਸ਼ੱਕ ਸੀਗੀ ਵੀ ਮਾਲਵਾ ਫਾਰਮ ਚੈਨਲ ਤੁਹਾਡਾ ਹੈ।
ਹਾਂਜੀ।
ਤੁਹਾਡਾ ਤਾਂ ਨਾਮ ਗੁਰਵਿੰਦਰ ਹੈ, ਪਿੰਡ ਕਿਹੜਾ, ਐਡਰੈਸ ਆਪਣਾ?
ਆਪਣਾ ਬਠਿੰਡਾ ਜੀ।
ਬਠਿੰਡਾ। ਆਪਣਾ ਕੰਮ ਸੇਲ ਪਰਚੇਜ ਦਾ ਹੈਗਾ। ਆ ਜਾ ਵੀਰੇ। ਆ ਵੀਰ ਹੈਗਾ ਮਾਲਵਾ ਫਾਰਮ ਵਾਲਾ। ਇਹ ਦੋਨੇ ਵੈਸੇ ਤਾਂ ਭਰਾਵਾਂ ਵਾਲਾ ਪਿਆਰ ਹੈਗਾ।
ਬਿਲਕੁਲ ਜੀ।
ਭਰਾਵਾਂ ਵਾਲੀ ਹੈ ਨਾ?
ਬਿਲਕੁਲ, ਭਰਾਵਾਂ ਤੋਂ ਵੱਧ ਕੇ।
ਮੈਂ ਤੁਹਾਨੂੰ ਕੀ ਬਹੁਤ ਭਰਾ ਇਹ ਸੋਚਣਗੇ ਵੀ ਮਾਲਵਾ ਫਾਰਮ ਤੁਹਾਡਾ ਹੈ, ਕਿਉਂਕਿ ਇਹ ਵੀਰ ਦਾ ਚਿਹਰਾ ਨਹੀਂ ਦੇਖਿਆਗਾ। ਇਹ ਵੀਰ ਨੂੰ ਚੈੱਕ ਕਰ ਲਓ, ਮਾਲਵਾ ਫਾਰਮ ਵਾਲਾ ਹੈਗਾ। ਜੇ ਕੋਈ ਲਾਂਭਾ ਲੂੰਭਾ ਹੈ ਦੱਸ ਦਿਓ ਬਾਈ ਦੇ।
ਨਹੀਂ, ਲਾਂਭੇ ਵਾਲਾ ਕੰਮ ਹੀ ਨਹੀਂ ਕਰਦੇ ਆਪਾਂ।
ਕਰਦੇ ਨਹੀਂ ਕਰਨਾ। ਠੀਕ ਆ, ਤੇ ਬਾਈ ਦਾ ਸੇਲ ਪਰਚੇਜ ਦਾ ਕੰਮ ਵੀ ਹੈ ਨਾ?
ਹਾਂਜੀ ਵੀਰੇ।
ਸੇਲ ਪਰਚੇਜ ਦਾ ਕੰਮ ਆਪਣੇ ਕੋਲ?
ਸੇਲ ਪਰਚੇਜ ਦਾ ਵੀ ਕੰਮ ਆਪਣਾ।
ਆਪਣਾ ਮੋਬਾਈਲ ਨੰਬਰ ਬੋਲੋ।
76551 3093।
ਕਿਹੋ ਕਿਹੋ ਜਿਹੀਆਂ ਗਾਵਾਂ ਸਾਨੂੰ ਪ੍ਰੋਵਾਈਡ ਕਰ ਸਕਦੇ ਹੋ?
ਆਪਣੇ ਕੋਲ 20 ਲੀਟਰ ਸਟਾਰਟਿੰਗ ਹੋ ਕੇ 50 ਲੀਟਰ ਤੱਕ ਹੈ, ਲੇਕਿਨ ਬਰੀਡ ਦੇ ਵਿੱਚ ਹੈਗਾ ਜੀ ਆਪਣੇ ਕੋਲ।
ਬਰੀਡ ਹੋਊਗੀ।
ਹਾਂਜੀ, ਕੀਮਤ 70 ਤੋਂ ਸਟਾਰਟਿੰਗ ਹੋ ਕੇ 2 ਲੱਖ ਤੱਕ ਹੈਗੀ ਜੀ।
ਠੀਕ ਹੈ, 70,000 ਤੋਂ ਲੈ ਕੇ 2 ਲੱਖ ਤੱਕ ਹੈਗੀ ਜੀ। ਵਧੀਆ ਇੱਕ ਨੰਬਰ ਕੰਮ ਆ ਬਾਈ ਦਾ।
ਬਿਲਕੁਲ ਜੀ।
ਤੇ ਬਾਈ ਦਾ ਮਾਲਵਾ ਫਾਰਮ ਚੈਨਲ ਖੋਲ, ਇਹ ਸਾਰਿਆਂ ਵੀਡੀਓ ਤੁਹਾਨੂੰ ਤੇ ਮਿਲਣੀ ਵੀ ਇਹੀ ਜੀ ਬਰੀਡ ਵੇਚਦੇ ਹੋਵੋਗੇ?
ਬਿਲਕੁਲ ਬਾਈ ਜੀ, ਬਿਲਕੁਲ, ਸਾਹਮਣੇ ਆ ਤੁਹਾਡੇ।
ਹਾਂ ਵੀਰੇ, ਇਹਦਾ ਗੇੜਾ ਲਵਾਈ ਇੱਕ ਇਹਦਾ।
ਬਾਈ ਘੁਮਾ ਦੇ।
ਲਵਾਈ ਗੇੜਾ ਇੱਕ ਇਹਦਾ। ਜੇ ਤੁਸੀਂ ਇਹੋ ਜਿਹੀਆਂ ਵੱਛੀਆਂ ਗਾਵਾਂ ਮਤਲਬ ਖਰੀਦਣਾ ਚਾਹੁੰਦੇ ਹੋਗੇ ਤਾਂ ਬਾਈ ਗੁਰਵਿੰਦਰ ਨਾਲ, ਬਠਿੰਡੇ ਜ਼ਿਲ੍ਹੇ ਦਾ ਗਾ, ਮੁਲਤਾਨੀਆਂ ਬਾਈ ਦਾ ਪਿੰਡ ਆ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਕੋਲ ਇਹਦਾ ਬਾਈ ਦਾ ਫਾਰਮ ਆ, ਉੱਥੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਸੋ ਦੇਖ ਸਕਦੇ ਹੋ ਬੈਠੀ ਹੈ ਨਾ। ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ, ਸਤਿ ਸ੍ਰੀ ਅਕਾਲ।